ਕੋਟਲੀ ਰੋਡ ਤੇ ਬਿਜਲੀ ਸਪਾਰਕਿੰਗ ਕਰਕੇ ਲੱਗੀ ਘਰ ਨੂੰ ਅੱਗ, ਸਾਰਾ ਸਮਾਨ ਸੜ ਕੇ ਹੋਇਆ ਸਵਾਹ, ਲੱਖਾਂ ਦਾ ਨੁਕਸਾਨ। ਪੀੜਤ ਪਰਿਵਾਰ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਕੀਤੀ ਮੁਆਵਜ਼ੇ ਦੀ ਮੰਗ। ਸ੍ਰੀ ਮੁਕਤਸਰ ਸਾਹਿਬ ਦੇ ਕੋਟਲੀ ਰੋਡ ਤੇ ਐਤਵਾਰ ਦੀ ਦੇਰ ਰਾਤ ਬਿਜਲੀ ਸਪਾਰਕਿੰਗ ਕਰਕੇ ਇੱਕ ਘਰ ਨੂੰ ਅੱਗ ਲੱਗ ਗਈ, ਜਿਸ ਦੇ ਚਲਦਿਆਂ ਗਰੀਬ ਪਰਿਵਾਰ ਦੇ ਘਰੇ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਦੱਸਦੇ ਨੇ ਕਿ ਮੁਹੱਲੇ ਦੇ ਘਰਾਂ ਉੱਪਰੋਂ ਬਿਜਲੀ ਦੀਆਂ ਤਾਰਾਂ ਲੰਘਦੀਆਂ ਨੇ, ਜਿਸ ਦੀ ਸਪਾਰਕਿੰਗ ਕਰਕੇ ਇਹ ਹਾਦਸਾ ਵਾਪਰ ਗਿਆ। ਵਾਰਡ ਨੰਬਰ 28 ਦੇ ਕੌਂਸਲਰ ਮਹਿੰਦਰ ਚੌਧਰੀ, ਸੋਨੂੰ, ਮੁਖਤਿਆਰ ਕੌਰ ਅਤੇ ਹੋਰ ਲੋਕਾਂ ਨੇ ਦੱਸਿਆ ਕਿ ਬੀਤੀ ਰਾਤ ਬਲਜਿੰਦਰ ਸਿੰਘ ਦੇ ਘਰ ਬਿਜਲੀ ਸਪਾਰਕਿੰਗ ਨਾਲ ਅੱਗ ਲੱਗ ਗਈ, ਜਿਸ ਕਰਕੇ ਬਲਜਿੰਦਰ ਸਿੰਘ ਦੇ ਘਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਉਹਨਾਂ ਸਰਕਾਰ ਅਤੇ ਪ੍ਰਸ਼ਾਸਨ ਤੋਂ ਗਰੀਬ ਪਰਿਵਾਰ ਨੂੰ ਮੁਆਵਜ਼ੇ ਦੀ ਮੰਗ ਕੀਤੀ ਹੈ। ਆਓ ਸੁਣਦੇ ਹਾਂ ਇਸ ਮੌਕੇ ਕੀ ਕਹਿਣਾ ਸੀ ਕੌਂਸਲਰ ਮਹਿੰਦਰ ਚੌਧਰੀ ਤੇ ਹੋਰ ਲੋਕਾਂ ਦਾ।
ਸੋਨੂੰ ਹੈ ਜੀ ਮੇਰਾ ਨਾਮ ਤੇ ਇਹ ਮੇਰੇ ਚਾਚਾ ਜੀ ਦਾ ਘਰ ਹੈਗਾ ਜੀ ਇਹ। ਤੇ ਕਿਉਂਕਿ ਇਹਨਾਂ ਨੂੰ ਤਾਂ ਖੁਦ ਨਹੀਂ ਪਤਾ ਲੱਗਿਆ, ਇਹ ਤਾਂ ਅੰਦਰ ਪਏ ਹੋਏ ਸੀ ਹੈਂ, ਤੇ ਦੋ ਆਂਢ ਗੁਆਂਢ ਨੇ ਦੇਖਿਆ ਹੈਗਾ ਜੀ ਕਿ ਅੱਗ ਲੱਗ ਗਈ, ਅੱਗ ਲੱਗ ਗਈ। ਸਾਰੀ ਦੁਨੀਆ ਪਬਲਿਕ ਭੱਜ ਕੇ ਇੱਥੇ ਆਈ ਹੈਗੀ ਹੈ ਜੀ। ਤੇ ਅੱਗ ਕਾਰਨ ਕਿਉਂਕਿ ਇੱਥੇ ਸਾਡੇ ਨਾਲ ਨਾਲ ਤਾਰਾਂ ਲੱਗਦੀਆਂ ਹੈਗੀਆਂ ਜੀ, ਨਾਲ ਕੋਠੇ ਤੇ ਤਾਰਾਂ ਦਾ ਐਡਾ ਵੱਡਾ ਗੁੱਛਾ ਬੰਨਿਆ ਹੋਇਆ ਜੀ। ਸਾਰੇ ਮਹੱਲੇ ਦੀਆਂ ਤਾਰਾਂ ਸਾਡੇ ਕੋਠੇ ਥਾਣੀ ਲੰਘਦੀਆਂ ਜਾਂਦੀਆਂ ਜੀ। ਉੱਥੇ ਖੰਭਾ ਵੀ ਨਹੀਂ ਲਾਇਆ ਹੈਗਾ ਜੀ, ਉੱਥੇ ਖੰਭੇ ਦੀ ਵੀ ਜ਼ਰੂਰਤ ਹੈਗੀ ਹੈ ਜੀ। ਹੈਂ, ਉੱਥੇ ਖੰਭਾ ਵੀ ਨਹੀਂ ਲਾਇਆ ਜੀ। ਅਸੀਂ ਇਹ ਵੀ ਬੇਨਤੀ ਕਰਦੇ ਉੱਥੇ ਖੰਭਾ ਲਾਇਆ ਜਾਵੇ ਜੀ।
ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਸੀਗਾ?
ਤੇ ਫਾਇਰ ਦਾ ਨੰਬਰ ਹੈ ਨਹੀਂਗਾ ਸੀ, ਅਸੀਂ ਫੋਨ ਕਰਨਾ ਸੀ ਜੀ।
ਕੀ ਕੁਝ ਨੁਕਸਾਨ ਹੋਇਆ?
ਨੁਕਸਾਨ ਜੀ ਸਾਰੇ ਬੈੱਡ ਬੁੱਡ ਜੀ ਸੜ ਗਏ, ਮੰਜੇ ਮੁੰਜੇ ਜੀ ਨਵੇਂ ਮੰਜੇ ਸੀ ਉਹ ਵੀ ਸੜ ਗਏ ਜੀ। ਹੈਂ, ਤੇ ਜੋ ਪੱਖੇ ਪੁੱਖੇ ਆ ਉਹ ਵੀ ਸੜ ਗਏ, ਹੋਰ ਵੀ ਕਾਫੀ ਸਮਾਨ ਸੜ ਗਿਆ ਜੀ ਘਰ ਦਾ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਜੀ, ਗਰੀਬ ਬੰਦੇ ਹੈਗੇ ਆ ਜੀ, ਪ੍ਰਸ਼ਾਸਨ ਇਹੀ ਕਰਦੇ ਜੋ ਨੁਕਸਾਨ ਹੋਇਆ ਤੇ ਕੁਛ ਨਾ ਕੁਛ ਦਿੱਤਾ ਜਾਵੇ ਇਹਨਾਂ ਨੂੰ, ਹੈਂ, ਹੈਲਪ ਕੀਤੀ ਜਾਵੇ, ਇਹਨਾਂ ਦੀ ਛੱਤ ਪਈ ਜਾਵੇ ਕਿ ਜਿਹੜੀ ਸੜੀ ਹੋਈ ਹੈ। ਹੈਂ, ਤੇ ਬਾਕੀ ਜੋ ਵੀ ਸਾਰਿਆਂ ਨੂੰ ਅਸੀਂ ਤਾਂ ਕਹਿੰਦੇ ਆ ਜਿਹੜੇ ਵੀ ਵੀਡੀਓ ਵੇਖਦੇ ਪਏ ਆ ਉਹ ਵੀ ਲਾਈਕ ਕਮੈਂਟ ਗਾਂਹ ਸ਼ੇਅਰ ਕਰਨ। ਇਹ ਗਰੀਬ ਬੰਦੇ ਦੀ ਵੀਡੀਓ, ਹੋਰ ਵੀਡੀਓ ਵੀ ਸ਼ੇਅਰ ਕਰਦੇ ਰਹਿੰਦੇ ਆ, ਇਹ ਵੀ ਵੀਡੀਓ ਸ਼ੇਅਰ ਕਰੋ ਹੈਂ ਦੱਬ ਕੇ ਕਿ ਕਿਸੇ ਬੰਦੇ ਦਾ ਭਲਾ ਹੋ ਜਾਵੇ।
ਤੁਹਾਡਾ ਜੀ ਕੀ ਗੱਲ ਹੋਈ ਜੀ?
ਮੁਖਤਿਆਰ ਕੌਰ ਜੀ। ਜੀ ਸਾਡੇ ਨਾ ਨਾਲ ਕਮਰੇ ਦੇ ਤਾਰਾਂ ਜਾਂਦੀਆਂ ਤੇ ਵੀ ਉਹ ਇੱਕ ਦਿਨ ਅੱਗੇ ਵੀ ਉਹਦੇ ਚੰਗਾੜੇ ਜਿਹੇ ਨਿਕਲੇ ਸੀ ਤੇ ਰਾਤ ਤੇ ਸਾਨੂੰ ਕੋਈ ਪਤਾ ਹੀ ਨਹੀਂ ਲੱਗਿਆ ਸੁੱਤੇ ਪਿਆਂ ਨੂੰ ਵੀ ਕੀ ਚਾਂਸ ਬਣ ਗਿਆ। ਇੱਥੋਂ ਹੀ ਹੋਇਆ ਜੀ ਸਾਡਾ ਬਸ ਜੋ ਵੀ ਕੁਛ ਹੋਇਆ।
ਕੀ ਹੋਇਆ ਜੀ?
ਸਾਡਾ ਸਾਰਾ ਕਮਰਾ ਹੀ ਜੀ, ਸਮਾਨ ਸਾਰਾ ਮੱਚ ਗਿਆ ਤੇ ਕਮਰਾ ਮੱਚ ਕੇ ਛੱਤ ਥੱਲੇ ਡਿੱਗ ਪਈ।
ਕੀ ਕੁਝ ਨੁਕਸਾਨ ਹੋਇਆ ਤੁਹਾਡੇ ਜੀ?
ਨੁਕਸਾਨ ਜੀ ਸਾਰਾ ਲੀੜਾ ਲੱਤਾ ਬੱਚਿਆਂ ਦਾ ਨਵਾਂ ਪੁਰਾਣਾ ਤੇ ਬਿਸਤਰੇ, ਮੰਜੇ, ਪੱਖਾ ਛੱਤ ਨਾ ਸੀ ਉਹ ਵੀ ਸੜ ਗਿਆ ਸਾਰਾ ਕੁਛ ਜੀ। ਜੋ ਬੱਚਿਆਂ ਦਾ ਖਾਣਾ ਪੀਣਾ, ਆਟਾ ਕੋਟਾ ਸਾਰਾ ਕੁਛ ਇੱਥੇ ਹੀ ਸੀ, ਸਾਰਾ ਕੁਛ ਹੀ ਫਨਾਹ ਹੋ ਗਿਆ, ਸਾਰਾ ਕੁਛ ਹੀ ਸੜ ਗਿਆ ਜੀ। ਹਾਂ, ਸੋਫਾ ਸੀ ਉਹ ਵੀ ਸੜ ਗਿਆ, ਮੰਜੇ ਬਿਸਤਰੇ ਸਾਰਾ ਕੁਛ ਹੀ ਜੀ ਸਾਡਾ ਤਾਂ ਹੋ ਗਿਆ, ਇਹ ਬਿਜਲੀ ਦੀ ਵਜ੍ਹਾ ਨਾਲ ਹੀ ਹੋਇਆ, ਖੰਭੇ ਦੇ ਨਾਲ ਜੀ। ਤਾਰਾਂ ਬਹੁਤ ਨੀਵੀਆਂ ਨਾਲ ਹੀ ਆ ਕਮਰੇ ਦੇ ਲੱਗੀਆਂ ਜੀ।
ਤੇ ਅੱਗ ਦਾ ਫਿਰ ਕੋਈ ਪਤਾ ਨਹੀਂ ਚੱਲਿਆ ਜੀ?
ਨਾ ਜੀ, ਕੋਈ ਪਤਾ ਹੀ ਨਹੀਂ ਚੱਲਿਆ ਸਾਨੂੰ ਤਾਂ ਜੀ।
ਕੀ ਕੁਛ ਸੜ ਗਿਆ ਤੁਹਾਡਾ ਸਮਾਨ?
ਸਾਡਾ ਜੀ ਆ ਉਤਲਾ ਛੱਤ ਵਾਲਾ ਪੱਖਾ ਤੇ ਸੋਫਾ, ਦੋ ਮੰਜੇ, ਬਿਸਤਰੇ, ਜੋ ਬੱਚਿਆਂ ਦਾ ਨਵਾਂ ਪੁਰਾਣਾ ਕੱਪੜਾ ਸਾਰਾ ਹੀ ਸੜ ਗਿਆ।
ਬੈੱਡ, ਕੈਵਨ।
ਬੈੱਡ ਆ, ਬੈੱਡ, ਕੈਵਣ।
ਜਵਾਕ ਨੂੰ ਸਾਈਕਲ ਲਿਆ ਕੇ ਦਿੱਤਾ, ਉਹ ਸਾਈਕਲ ਸੜ ਗਿਆ ਜੀ।
ਆਵੇ ਆਵੇ
ਨਵਾਂ ਸਾਈਕਲ ਹੈ ਜੀ, 4 ਦਿਨ ਨਹੀਂ ਹੋਏ ਜੀ ਲਿਆ ਕੇ ਦਿੱਤੀ ਨੂੰ।
ਆ ਸਾਈਕਲ ਮੇਰੇ ਪੋਤਰੇ ਦਾ ਆਵੇ। ਤੇ ਗਰੀਬ ਆ ਜੀ ਮੇਰਾ ਪੁੱਤ, ਬਹੁਤ ਹੀ ਅਸੀਂ ਗਰੀਬ ਬੰਦੇ ਆ। ਆਵੇ ਮੇਰੇ ਪੁੱਤ ਦਾ ਤਾਂ ਕੋਈ ਰਿਹਾ ਹੀ ਨਹੀਂ ਕੋਈ ਸਮਾਨ ਸੱਪਾ।
ਤੁਹਾਡਾ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਮਹਿੰਦਰ ਚੌਧਰੀ, ਮੈਂ MC ward number 28 ਜੀ। ਰਾਤ ਬਲਜਿੰਦਰ ਦੇ ਘਰ ਅਚਾਨਕ ਬਿਜਲੀ ਸਪਾਰਕ ਨਾਲ ਅੱਗ ਲੱਗ ਗਈ ਹੈ। ਇਹਦਾ ਘਰ ਦਾ ਕਾਫੀ ਨੁਕਸਾਨ ਹੋ ਗਿਆ ਜੀ। ਕੋਈ ਵੀ ਘਰ ਦਾ ਕੋਈ ਵੀ ਸਮਾਨ ਨਹੀਂ ਬਚਿਆ। ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਵੀ ਇਹ ਗਰੀਬ ਆਦਮੀ ਹੈ, ਇਹਦੀਆਂ ਚਾਰ ਲੜਕੀਆਂ ਤੇ ਵਿਚਾਰਾ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਹੈ। ਪ੍ਰਸ਼ਾਸਨ ਵੱਲੋਂ ਮੰਗ ਕਰਦੇ ਹਾਂ ਵੀ ਇਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।